ਬਿਨਾਂ ਨੈਣ ਤੋਂ ਦੇ ਦੇਣਾ।
ਧਾਰਾਂ ਵੱਜਦੀਆਂ ਦੋਸਤੋ, ਦੇਖ ਸਕਦੇ ਹੋ, ਫੁੱਲ ਠੰਡੀ ਸੀਲ ਹੈ।
ਨਲਕੇ ਵਰਗਾ ਝੋਣਾ ਹੈ।
ਠੀਕ ਹੈ ਜੀ।
ਚਾਰਾਂ ਮਹੀਨਿਆਂ ਦੀ ਗੱਭਣਾ, ਸੈਕਸਰ ਸੀਮਨ ਤੋਂ ਗੱਭਣਾ, ਸਾਰਾ ਬਾਇਓ ਡਾਟਾ ਰਿਕਾਰਡ ਮਿਲ ਜੂਗਾ। ਅੱਛੀ ਪੂਰੇ ਫੁੱਲ ਚੰਗੇ ਰਿਕਾਰਡ ਦੀ ਆ, ਰਿਕਾਰਡ ਆਪਾਂ ਅਗਲੇ ਨੂੰ ਦੇ ਦਾਂਗੇ ਸਾਰਾ।
ਹਾਂ, ਠੀਕ, ਹਾਂ ਠੀਕ ਹੈ।
ਮੰਗ ਇਹਦੇ ਵੱਛੀ ਆ,
ਤੇ
ਦੂਜਾ ਸੂਆ, ਅੱਜ ਜਾਣੀ ਕਿ ਦੁੱਧ ਪੂਰਾ ਵਧੂਗਾ।
ਹੂੰ
ਅਗਲਾ ਵੀਹ ਲੀਟਰ ਮੰਨ ਕੇ ਸੌਦਾ ਕਰੇ। ਲੋਕ ਅਫਸਰ ਵੱਛੀਆਂ ਦਾ ਭਾਅ ਕਰਦੇ ਇਹ, ਆਪਾਂ ਦੇ ਅਫਸਰਾਂ ਵੱਛੀਆਂ ਦੇ ਭਾਅ ਦਾ ਅਠੱਤੀ ਹਜ਼ਾਰ ਰੁਪਏ ਚੋਂ ਮਾਨਤਾਨ ਕਰਦਾ।
ਠੀਕ ਹੈ। ਉਮਰ ਛੇ ਸੱਤ ਮਹੀਨਿਆਂ ਦਾ।
ਸੱਤ ਕੁ ਮਹੀਨਿਆਂ ਦਾ ਬੱਚਾ ਇਹ, ਮੰਨ ਲਾ ਵੀ ਬੱਚੀ ਦੇ ਇਹਦੇ ਨੇੜੇ ਹੀ ਲੱਗਦਾ।
ਹੂੰ
ਪੂਰਾ ਢਾਂਚਾ ਢੋਂਚਾ ਚੰਗਾ ਸੋਹਣਾ, ਲੁਕ ਲੁਕ ਕਰਦਾ, ਪਲਿਆ ਪੁਲਿਆ ਵਾ।
ਇਹ ਵੀ ਸੋਹਣੀ ਆ ਹਨਾ।
ਹਾਂ, ਝੋਲੀ ਝਾਲੀ ਲੈ ਵਿਖਾ ਦੇ ਕੱਲੀ।
ਠੀਕ ਹੈ, ਇਹਦੀ ਝੋਲੀ ਦਿਖਾ ਦਈਏ ਪਹਿਲਾਂ ਆਪਾਂ।
ਲੈ ਪੁੱਤ ਖੜ ਜਾ, ਐਂ ਤੇ ਬਾਹਲੀ ਚੰਗੀ ਝੋਲੀ ਆ ਨਾ ਪੁੱਤ, ਬਾਹਲੇ ਚੰਗੇ ਆ, ਬਾਹਲੇ ਚੰਗੇ।
ਝੋਲੀ ਇਹਦੀ ਵੀ ਬਹੁਤ ਵਧੀਆ ਹਨਾ। ਥਾਣ ਥਾਣ ਵਾਲੇ ਚੰਗੇ ਆ ਹਨਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਸੰਧੂ ਕਲਾਂ, ਤਹਿਸੀਲ ਤਪਾ ਮੰਡੀ ਤੇ ਜ਼ਿਲ੍ਹਾ ਇਹਨੂੰ ਬਰਨਾਲਾ ਪੈ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਆਪਾਂ ਪੰਜ ਨਗ ਲੈ ਕੇ ਆਏ ਹਾਂ, ਜਿਨ੍ਹਾਂ ਦੇ ਵਿੱਚ ਤੋਕੜ ਗੱਭਣ ਚੈੱਕ ਪਾਸ ਵਹਿੜ ਆ ਗਈ, ਇੱਕ ਬਿਲਕੁਲ ਤਾਜ਼ੀ ਸੂਈ ਆ ਤੇ ਮਗਰ ਉਹਦੇ ਵੱਛੀ ਆ, ਵਾਧੇ ਵਾਲੀ ਗੱਲ ਹੈ। ਤੇ ਇੱਕ ਇੱਧਰ ਵਹਿੜ ਹੈਗੀ ਆ, ਇਹ ਦੋ ਮਹੀਨਿਆਂ ਦੀ ਸੂਈ ਵੀ ਆ। ਤੇ ਦੋ ਇੱਧਰ ਛੋਟੀਆਂ ਹੀਫਰ ਵੱਛੀਆਂ ਗਈਆਂ, ਇਹ ਵੀ ਬਹੁਤ ਚੰਗੀਆਂ ਗਈਆਂ ਤੇ ਛੋਟੀ ਉਮਰ ਦੇ ਵਿੱਚ ਹੀ ਹੈ। ਤੇ ਇਹਨਾਂ ਪੰਜਾਂ ਦੀ ਆਪਾਂ ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ, ਕੱਲੀ ਕੱਲੀ ਤੋਰ ਕੇ ਦਿਖਾਵਾਂਗੇ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਜਿੰਨਾ ਦੁੱਧ ਹੋਊਗਾ ਉਹ ਫੁੱਲ ਤੁਸੀਂ ਆਪਦੀ ਤਸੱਲੀ ਕਰਕੇ ਲਿਆ ਸਕਦੇ ਹੋ ਹਰੇਕ ਪੱਖ ਤੋਂ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਕੱਲੇ ਕੱਲੇ ਨਗ ਦੀ ਆਪਾਂ ਤੁਹਾਨੂੰ ਡਿਟੇਲ ਲੈ ਕੇ ਦਿੰਨੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਦੱਸ ਦਿਓ।
ਨਾਂ ਹੈਗਾ ਜੀ ਭਰਪੂਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਠੀਕ ਹੈ ਜੀ, ਠੀਕ ਹੈ,
ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਰੰਜਾ ਛਿਆਹਠ ਸੱਤ ਚੌਂਤੀ ਹੈ। ਅੱਜ ਦੇ ਆਪਣੇ ਕੋਲੇ ਪੰਜ ਨਗ ਹੈ ਜੀ।
ਠੀਕ ਹੈ ਜੀ। ਤੇ ਆਪਾਂ ਇਧਰੋਂ ਪਹਿਲੇ ਨੰਬਰ ਤੋਂ ਸ਼ੁਰੂ ਕਰ ਲਈਏ ਹਨਾ, ਇਸ ਵਹਿੜ ਤੋਂ। ਇਹਦੀ ਕੀ ਡਿਟੇਲ ਆ ਗਈ?
ਇਹਦਾ ਦੂਜੇ ਸੂਏ ਵਾਸਤੇ ਗੱਭਣ ਹੋਈ ਵੀ ਹੈ ਜੀ।
ਠੀਕ ਹੈ ਜੀ,
ਚਾਰਾਂ ਮਹੀਨਿਆਂ ਦੀ ਗੱਭਣਾ, ਸੈਕਸਰ ਸੀਮਨ ਤੋਂ ਗੱਭਣਾ, ਸਾਰਾ ਬਾਇਓ ਡਾਟਾ ਰਿਕਾਰਡ ਮਿਲ ਜੂਗਾ।
ਠੀਕ ਹੈ।
ਠੀਕ ਹੈ ਜੀ। ਅੱਜ ਮੰਨ ਲਓ ਵੀ ਦੁੱਧ ਗਿਆਰਾਂ ਲੀਟਰ ਹੈ, ਬਾਰਾਂ ਹੀ ਹੋਊਗਾ, ਅਗਲਾ ਗਿਆਰਾਂ ਮੰਨ ਕੇ ਲੈ ਲੇ।
ਤੇ ਹਾਂ, ਗਿਆਰਾਂ ਮੰਨ ਕੇ ਲੈ ਜੇ ਅਗਲਾ, ਦੋਨਾਂ
ਹਾਂ, ਚੋਣ ਚਾਣ ਦੀ ਓਕੇ ਆ, ਬਾਕੀ ਆਪਾਂ ਧਾਰਾਂ ਮਾਰ ਕੇ ਵਿਖਾ ਦਾਂਗੇ।
ਦੋਨਾਂ ਟਾਈਮਾਂ ਦਾ ਨਾ।
ਦੋਨੇ ਟਾਈਮਾਂ ਦਾ ਗਿਆਰਾਂ ਲੀਟਰ ਦੁੱਧ ਮੰਨ ਕੇ ਸੌਦਾ ਕਰੇ, ਚੋ ਚਵਾਈ ਦੀ ਤੇ ਚੈੱਕ ਆਪਦੀ ਭਾਵੇਂ ਅਗਲਾ ਕਰਾ ਕੇ ਦੋ ਵਾਰੀ ਲੈ ਜੀ।
ਠੀਕ ਹੈ, ਆਪਾਂ ਕਰਾਈ ਵੀ ਆ, ਅਗਲਾ ਤਸੱਲੀ ਕਰਕੇ ਲੈ ਜੇ।
ਆਪਣੀ ਕਰਾਈ ਵੀ ਆ, ਪੂਰੀ ਫੁੱਲ ਗਾਰੰਟੀ ਤੇ ਦੇਵਾਂਗੇ।
ਠੀਕ ਹੈ,
ਬਾਕੀ ਸੈਕਸਰ ਸੀਮਨ ਤੋਂ ਗੱਭਣ ਆਏ ਨਹੀਂ ਗੱਲ ਕੋਈ ਵੀ, ਅਗਲੇ ਦੇ ਜਾ ਕੇ ਬੱਚਾ ਦੀ।
ਠੀਕ ਹੈ।
ਹਾਂ,
ਤੇ ਉਹ ਜਿਵੇਂ ਆਪਾਂ ਚਵਾਈ ਚੂਈ ਕਰੀ ਹੋਣੀ ਹੈ, ਸਾਫ ਆ ਗਈ।
ਮੈਂ ਕਿਹਾ ਬਾਹਲੀ ਸਾਫ ਹੈ, ਬਾਕੀ ਆਪਾਂ ਵਿੱਚ ਵੀਡੀਓ ਦੇ ਧਾਰਾਂ ਮਾਰ ਕੇ ਵਿਖਾ ਦਾਂਗੇ।
ਠੀਕ ਹੈ।
ਹਾਂਜੀ,
ਲੋ ਵੀ ਦੋਸਤੋ, ਦੂਜੇ ਸੂਏ ਵਾਸਤੇ ਇਹ ਚਾਰਾਂ ਮਹੀਨੇ ਹੀ ਦੱਸਿਆ ਨਾ ਚੈੱਕ ਪਾਸ, ਚਾਰਾਂ ਦੀ ਚੈੱਕ ਪਾਸ ਆ, ਬਾਈ ਦੀ ਕਰਾਈ ਵੀ ਆ।
ਚਾਰਾਂ ਦੀ ਚਾਰਾਂ ਦੀ
ਤੇ ਤੁਸੀਂ ਆਪਦੀ ਕਰਾ ਕੇ ਲੈ ਜਾਣੀ ਹੈ, ਮੁੜ ਕੇ ਕਿਸੇ ਵੀ ਗੱਲ ਦਾ ਲਾਂਭਾ ਨਹੀਂ ਰਹਿੰਦਾ ਬਾਅਦ ਦੇ ਵਿੱਚ।
ਹਾਂਜੀ, ਬਾਕੀ ਵਹਿੜ ਐ ਸਟੇਟ ਪਈ ਆ ਤਾਂ ਤੂਹਾਂ ਤੋਂ ਸਾਰੀ ਲੇਵੇ ਲੂਵੇ ਦੀ ਬੰਤਰ ਵਿਖਾ ਦੇ ਨੇੜੇ ਹੋ ਕੇ।
ਇੱਥੋਂ ਆਦੀ ਫੁੱਲ ਤਸੱਲੀ ਕਰਕੇ ਲੈ ਜਾਓ।
ਥਣ ਥੁਣ ਦਾ ਬਹੁਤ ਸੋਹਣਾ ਸਾਈਜ਼ ਆ, ਘਰੇ ਚੋਣ ਵਾਲੀ ਆ, ਬਾਕੀ ਰਿਕਾਰਡ ਚੰਗਾ ਹੈ।
ਤੇ ਬਾਕੀ ਚੰਗੀ ਹੈ, ਕੱਦ ਵੀ ਵਧੀਆ ਹੈ ਤੇ ਠੀਕ ਹੈ।
ਤੀਹ ਤੀਹ ਕਿਲੋ ਦੁੱਧ ਵਹਿੜ ਦਾ ਪਾਇਆ ਹੋਇਆ। ਹਾਂਜੀ,
ਤੇ ਬਾਕੀ ਦੁੱਧ ਜਿੰਨਾ ਦੱਸਿਆ ਉਹ ਅਗਲਾ ਤਸੱਲੀ ਕਰਕੇ ਲੈ ਜੇ, ਹਨਾ।
ਉਹ ਅਗਲਾ ਲੀਟਰ ਮਾਰੇ ਆਪਦੇ, ਇਹ ਨਹੀਂ ਗੱਲ।
ਠੀਕ ਹੈ। ਬਾਕੀ ਹੱਡਾਂ ਹੁੱਡਾਂ ਦੀ ਬਈ
ਬਾਕੀ ਗਾਹਾਂ ਅਗਲੇ ਦੀ ਸੇਵਾ ਤੇ ਆ, ਦੋ ਸਿਰ ਵਧਾ ਲੇ ਘਟਾ ਲੇ।
ਸਹੀ ਗੱਲ ਆ, ਅਗਲਾ ਇੱਥੋਂ ਤਸੱਲੀ ਕਰ ਲੇ, ਮੁੜ ਕੇ ਤਾਂ ਗਾਂਹ ਸੇਵਾ ਤੇ ਰਹਿ ਜਾਂਦਾ ਗਾਂਹ ਪਰ।
ਹਾਂ, ਬਾਕੀ ਬਾਡੀ ਬਣਤਰ, ਢਾਂਚਾ ਢੁੰਚਾ, ਇਹ ਥਣਾ ਥੁਣਾ ਦੀ ਸਪੇਸ ਆ ਬਹੁਤ ਸੋਹਣੀ ਹੈਗੀ।
ਹੂੰ ਹੱਡਾਂ ਦੀ ਪੂਰੀ ਫੁੱਲ ਨਰੋਈ ਹੈਗੀ
ਹਾਂ, ਬਾਕੀ ਨਗਰ ਨਰੋਈ ਆ, ਗਰਮੀ ਗੁਰਮੀ ਦੇ ਢਾਂਚੇ ਵਾਲੀ ਚੰਗੀ ਆ, ਦੁੱਧ ਮੱਝਾਂ ਵਰਗਾ।
ਤੇ ਬਾਕੀ ਬਣਤਰ ਚੰਗੀ ਹੈ।
ਹਾਂ ਨਾ ਪੁੱਤ,
ਤੇ ਆਰਡਰ ਦੇਖ ਸਕਦੇ ਹੋ, ਆਰਡਰ ਬਹੁਤ ਵਧੀਆ ਹੈ, ਥਣਾ ਦਾ ਸਾਈਜ਼ ਬਹੁਤ ਵਧੀਆ ਹੈਗਾ, ਥਣਾ ਦੇ ਵਿੱਚ ਵਿੱਥੀ ਉਹ ਵੀ ਬਹੁਤ ਚੰਗੀ ਹੈ। ਤੇ ਨਾੜ ਦੇਖ ਸਕਦੇ ਹੋ ਤੁਸੀਂ, ਮਿਲਕ ਵੇਨ ਜਿਹਨੂੰ ਕਹਿੰਦੇ ਉਹ ਵੀ ਬਹੁਤ ਵਧੀਆ ਆਉਂਦੀ ਹੈ, ਆਰਡਰ ਦੇ ਉੱਤੇ ਵੀ ਨਾੜਾਂ ਚੰਗੀਆਂ।
ਬਾਕੀ ਬਾਕੀ ਤਾਂ ਊਂ ਟੀਕਾ ਚੰਗਾ ਲੱਗਿਆ, ਬਾਕੀ ਆਪ ਵਹਿੜ ਚੰਗੀ ਆ ਤਾਂ ਚੰਗਾ ਦੇਣਾ ਹੀ ਦੇਣਾ।
ਹਾਂ ਸਹੀ ਗੱਲ ਆ, ਸੈਕਸਡ ਸੀਮਨ ਤਾਂ ਤਕਰੀਬਨ ਬੱਚੇ ਵੀ ਦੇਣੀ ਆ, ਹਨਾ।
ਹਾਂ, ਬੱਚੇ ਦੇਣੂਗੀ, ਇਹ ਤਾਂ ਹੋ ਹੀ ਨਹੀਂ ਸਕਦਾ ਵੀ ਨਾ ਦੇਵੇ।
ਹੂੰ ਵਾਧੇ ਵਾਲੀ ਗੱਲ ਹੀ ਆ। ਬਾਕੀ ਸੈਕਸਡ ਸੀਮਨ ਆਉਂਦੇ ਵੀ ਬਹੁਤ ਚੰਗੇ ਹੈਗੇ ਤੇ ਚੰਗਾ ਸੀਮਨ ਲੱਗਿਆ ਵਾ।
ਹਾਂਜੀ,
ਉਹ ਐਂ ਤਾਂ ਨਹੀਂ ਪਤਾ ਪ੍ਰੋਪਰ ਵੀ ਕਿਹੜਾ ਲੱਗਿਆ ਵਾ, ਉਹ ਸਾਰੀ ਡਿਟੇਲ ਦੇ ਦੋਗੇ?
ਆਪਾਂ ਦੇਵਾਂਗੇ ਸਾਰੀ ਡਿਟੇਲ। ਹਾਂ, ਆਪਾਂ ਦੇ ਦਾਂਗੇ ਸਾਰੀ, ਅਗਲੇ ਨੂੰ ਜਿਹੜਾ ਲਊਗਾ ਉਹਨੂੰ ਸਾਰੀ ਆਪਾਂ ਲਿਖਤ ਰੂਪ ਦੇ ਵਿੱਚ ਦੇ ਦਾਂਗੇ।
ਠੀਕ ਹੈ, ਠੀਕ ਆ, ਉਹ ਸਾਰੀ ਡਿਟੇਲ ਦੇ ਦਾਂਗੇ ਆਪਾਂ।
ਜਿਹੜਾ ਇਹਦਾ ਮੁੱਲ ਹੈ ਪੈਂਹਠ ਹਜ਼ਾਰ ਚੋਂ ਮਾਨਤਾਨ ਕਰਨਾ।
ਪੈਂਹਠ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ।
ਹਾਂਜੀ,
ਠੀਕ ਹੈ। ਲਓ ਜੀ ਦੋਸਤੋ, ਪੈਂਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਬਾਕੀ ਆ ਹਰੇਕ ਪੱਖ ਤੋਂ ਆਦੀ ਫੁੱਲ ਤਸੱਲੀ ਕਰਕੇ ਲੈ ਜਿਓ। ਬੈੜ ਚੰਗੀ ਹੈ, ਹੱਡਾਂ ਪੈਰਾਂ ਦੀ ਮਜ਼ਬੂਤ ਆ, ਨਰੋਈ ਆ ਪੂਰੀ, ਥਣ ਥੁਣ ਚੰਗਾ ਤੇ ਬਾਕੀ ਮੈਦ ਆ ਵੀ ਤਾਜੀ ਨੇ ਦੁੱਧ ਚੰਗਾ ਦਿੱਤਾ ਹੋਣਾ, ਕਿਉਂਕਿ ਲੇਵੇ ਦੇ ਵਿੱਚ ਢਿੱਲਾਂ ਵੀ ਦੱਸ ਦਿਆਂ ਵੀ ਵਧੀਆ ਇਹਨੇ ਦੁੱਧ ਦਿੱਤਾ ਹੋਣਾ। ਤੇ ਬਾਕੀ ਇੱਥੋਂ ਆਦੀ ਫੁੱਲ ਤਸੱਲੀ ਕਰਕੇ ਲੈ ਜਿਓ ਹਰੇਕ ਪੱਖ ਤੋਂ। ਤੇ ਦੂਜੇ ਨੰਬਰ ਤੇ ਬਾਈ
ਆਪਾਂ ਧਾਰਾਂ ਮਾਰ ਦਈਏ ਇਹਦੀਆਂ।
ਧਾਰਾਂ ਮਾਰਦੇ ਹਾਂ। ਲਓ ਵੀ ਦੋਸਤੋ, ਤੁਹਾਨੂੰ ਧਾਰਾਂ ਮਾਰ ਕੇ ਵੀ ਦਿਖਾਈ ਦਿੰਨੇ ਆ, ਕਿਉਂਕਿ ਫੁੱਲ ਤਸੱਲੀ ਹੋ ਜਾਂਦੀ ਹੈ ਫਿਰ।
ਹਾਂ ਲੈ, ਆਪਾਂ ਕੋਈ ਪਸਮਾਈ ਵੀ ਨਹੀਂ, ਕੁਛ ਨਹੀਂ ਕਰਿਆ ਤੇ
ਹੂੰ
ਬਿਨਾਂ ਨੈਣੇ ਤੋਂ ਦੇ ਦੇਣਾ।
ਧਾਰਾਂ ਵੱਜਦੀਆਂ ਦੋਸਤੋ, ਦੇਖ ਸਕਦੇ ਹੋ, ਫੁੱਲ ਠੰਡੀ ਸੀਲ ਹੈ, ਕੋਈ ਨਿਆਣਾ ਨਹੀਂ ਪਾਇਆ, ਕੋਈ ਕੁਛ ਨਹੀਂ ਕਰਿਆਗਾ, ਦੇਖ ਸਕਦੇ ਹੋ ਤੁਸੀਂ।
ਨਲਕੇ ਵਰਗਾ ਚੋਣਾ ਹੈ,
ਬਾਕੀ ਚੁਆਈ ਤੁਹਾਨੂੰ ਦਿਸਦੀ ਹੋਣੀ ਹੈਗੀ,
ਮੋਟਾ ਚੋਣ, ਇੱਕ ਨੰਬਰ ਚੋਣ ਹੈ।
ਇੱਕ ਨੰਬਰ ਚੋਣ ਹੈ, ਦੇਖ ਸਕਦੇ ਹੋ, ਧਾਰ ਦੇਖ ਸਕਦੇ ਹੋ, ਬਹੁਤ ਵਧੀਆ।
ਚੁਆਈ ਦਾ ਤੇ ਦੁੱਧ ਦੇ ਪੱਖ ਦਾ ਆਪਾਂ ਮਾੜਾ ਡੰਗਰ ਲੈਂਦੇ ਨਹੀਂ। ਲੈ ਕੋਈ ਗੰਢ ਸਰਲਾ, ਭੂਰ ਸਰਲਾ, ਗੰਢ ਮਰੋੜੀ ਕੁਛ ਨਹੀਂ।
ਹੂੰ ਸਹੀ ਗੱਲ ਹੈ। ਬਾਕੀ ਹੁਣ ਤੁਸੀਂ ਵੀ ਲੈਂਦੇ ਹੋ ਹਨਾ, ਆਪਦਾ ਚੈੱਕ ਕਰਕੇ ਪਰਖ ਕਰਕੇ ਲੈਂਦੇ ਹੋ।
ਹਾਂਜੀ, ਐ ਨਹੀਂ ਆਪਾਂ ਆਪਾਂ ਕਿਹੜਾ ਕੋਈ ਅੱਜ ਕੱਲ ਦੇ ਲੈਨੇ ਆ, ਨਾ ਗਲਤ ਡੰਗਰ ਦੇਣਾ ਹੈਗਾ।
ਹੂੰ ਸਹੀ ਗੱਲ ਹੈ। ਤੇ ਇਹ ਦੂਜੇ ਨੰਬਰ ਤੇ।
ਦੂਜੇ ਨੰਬਰ ਤੇ ਇਹਨੂੰ ਇੱਕ ਹਫ਼ਤਾ ਸੂਈ ਨੂੰ ਹੋਇਆ, ਠੀਕ ਹੈ ਜੀ।
ਠੀਕ ਹੈ, ਹਾਂ ਠੀਕ ਹੈ।
ਮਾਂਗਰ ਇਹਦੇ ਵੱਛੀ ਆ,
ਤੇ
ਦੂਜਾ ਸੂਆ ਅੱਜ, ਜਾਣੀ ਕਿ ਦੁੱਧ ਪੂਰਾ ਵਧੂਗਾ।
ਹੂੰ
ਅਗਲਾ ਵੀਹ ਲੀਟਰ ਮੰਨ ਕੇ ਸੌਦਾ ਕਰੇ, ਪੱਚੀ ਛੱਬੀ ਕਿਲੋ ਦੁੱਧ ਪਾ ਦੂ।
ਅੱਛਾ ਹੈ, ਹੈ ਜਾਣੀ ਵੱਧ ਆ, ਪਰ ਅਗਲਾ ਵੀਹ ਮੰਨ ਗਿਆ ਨਾ।
ਹਾਂ, ਵੀਹ ਮੰਨ ਕੇ ਅਗਲਾ ਲੀਟਰ ਪਿਆ ਆਪਦੇ ਲੀਟਰ ਮਾਰ ਕੇ ਚੋ ਕੇ ਲਿਜਾਵੇ।
ਹੂੰ ਠੀਕ ਹੈ।
ਹਾਂ,
ਲਓ ਵੀ ਦੋਸਤੋ, ਹਫ਼ਤਾ ਇਹਨੂੰ ਸੂਈ ਨੂੰ ਹੋ ਗਿਆ ਤੇ ਆਪਦੀ ਫੁੱਲ ਤਸੱਲੀ ਕਰਕੇ ਜਾ ਸਕਦੇ ਹੋ।
ਬਾਕੀ ਨੇੜੇ ਹੋ ਕੇ ਥਣ ਥੁਣ ਵਿਖਾ ਦੇ ਲੈ, ਥਣ ਥੁਣ ਬਾਹਲਾ ਚੰਗਾ ਥਣ ਤਾਂ ਐਨ ਲੱਗਿਆ, ਜੜ ਜੁੜ ਬੜੀ ਚੰਗੀ ਆ ਬੱਚੀ ਦੀ, ਸਪੇਸ ਪਈ ਆ ਐ ਬਾਕੀ ਬੱਚਾ ਟੌਪ ਦਾ ਮਗਰ ਬੱਚਾ।
ਤੇ ਬਾਕੀ ਥਣ ਥੁਣ ਬਹੁਤ ਚੰਗੇ ਆ, ਮੋਟੇ, ਬਹੁਤ ਵਧੀਆ, ਦੇਖ ਸਕਦੇ ਹੋ ਤੁਸੀਂ। ਸਹੀ ਗੱਲ, ਵਾਧੇ ਵਾਲੀ ਗੱਲ ਆ ਹਨਾ, ਮਗਰ ਬੱਚੀ ਹੈ ਹਨਾ, ਦੋ ਬਣ ਜਾਣਗੀਆਂ ਇੱਕ ਤਰ੍ਹਾਂ ਦੇ ਹੈ,
ਹਾਂ, ਦੋ ਬਣ ਜਾਣਗੇ, ਨਾਲੇ ਦੁੱਧ ਦਾ ਦੁੱਧ ਅਗਲਾ ਬੱਚੇ ਨੂੰ ਵੀ ਪਿਆਉਂਦਾ। ਮਾੜਾ ਜਿਹਾ ਬੈਕ ਸਾਈਡ ਹੋ ਜੀ, ਡਰਦੀ ਆ ਥੋੜਾ ਮਗਰਲੇ ਪਾਸੇ ਹੋਕੀ ਆ ਜਾ। ਆ ਖਾਲੀ ਦਾ ਖਾਲੀ ਦਾ ਕਰਕੇ ਜਾਗਦੀ ਆ ਥੋੜਾ ਜਿਹਾ।
ਥੋੜਾ ਜਿਹਾ ਡਰਦੀ ਹੈ
ਆ ਜਾ
ਪਾਏ।
ਆ ਜਾ ਪੁੱਤ,
ਲਓ ਵੀ ਦੋਸਤੋ, ਤੁਰਦੀ ਨੂੰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਥੋੜਾ ਜਿਹਾ ਨਾ ਵੈਸੇ ਹੀ ਜਗਦੀ ਹੈ, ਡਰਦੀ ਹੈਗੀ।
ਆ ਜਾ।
ਤੇ ਇਹ ਕੱਦ ਕਾਠ ਇਹਦਾ ਵੀ ਚੰਗਾ ਹੈ, ਬਣਤਰ ਵੀ ਚੰਗੀ ਹੈ, ਵਧੀਆ ਸਭੀ ਪਲੀ ਹੈ, ਕਿਸੇ ਪੱਖ ਤੋਂ ਕੋਈ ਲੱਸੀ ਲਾਮੀ ਨਹੀਂ ਹੈਗੀ।
ਹਾਂ,
ਬਾਕੀ ਜੋ ਥਾਣਾ, ਥਾਣ ਬਹੁਤ ਵਧੀਆ ਹੈਗੇ ਇਹਦੇ,
ਬਾਕੀ ਗਰਮੀ ਗੁਰਮੀ ਦੀ ਪਰਵਾਹ ਕਰਨ ਵਾਲੀ ਚੀਜ਼ ਨਹੀਂ,
ਮੋਟੇ ਥਾਣਾ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਮਜ਼ਬੂਤ ਥਾਣ ਹੈਗੇ। ਤੇ ਧਾਰ ਧੂਰ ਵਧੀਆ ਬਾਈ ਪੂਰੀ ਇਹਦੀ।
ਬਾਹਲੀ ਮੋਟੀ ਧਾਰ ਆ। ਬਾਕੀ ਆਪਾਂ ਧਾਰਾਂ ਦਾ ਮਾਰ ਕੇ ਵਿਖਾ ਦੇਣਗੇ, ਬਾਕੀ ਅਗਲੇ ਨੇ ਚੋਕੇ ਆਪਦੀ ਤਸੱਲੀ ਕਰ ਜਾਣੀ ਆ।
ਹਾਂ, ਬਾਕੀ ਧਾਰਾ ਮਾਰ ਕੇ ਵੀ ਦਿਖਾ ਦੇਣਗੇ। ਹਾਂ, ਸਹੀ ਗੱਲ ਆ।
ਪੈਰ ਤਾਂ ਚੱਕਦੀ ਕੋਈ ਨਹੀਂ, ਰੰਗ ਪ੍ਰਿੰਟ ਸਾਰਾ ਚੰਗੀ ਹੈ, ਸੋਹਣੀ ਹੈ, ਬੰਤਰ ਹੈ।
ਫੇਸ ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋ, ਤੇ ਇੱਕੋ ਜਿਹਾ ਥਾਣਾ ਬਹੁਤ ਵਧੀਆ ਮੋਟੇ, ਬੈਕ ਤੋਂ ਚਵਾਈ ਵੀ ਵਧੀਆ ਹੋਊ।
ਹਾਂ, ਧਾਰ ਜਦੋਂ ਬੰਦਾ ਵਹਿੰਦਾ ਗਾ ਸਵਾਦ ਆ ਜਾਂਦਾ ਚੋਣ ਚ।
ਸਹੀ ਗੱਲ ਆ। ਤੇ ਆਪਾਂ ਰੇਟ ਇਹਦਾ ਕਿੰਨਾ ਕਰਦੇ ਆ?
ਇਹਦਾ ਰੇਟ ਆਪਾਂ ਪਚਾਸੀ ਹਜ਼ਾਰ ਰੁਪਏ ਚੋਂ ਮਾਨਤਾਨ ਕਰ ਦਾਂਗੇ, ਕੋਈ ਇਹਦਾ ਨੱਬੇ ਨਹੀਂ ਪਚਾਨਵੇਂ।
ਠੀਕ ਆ, ਪਚਾਸੀ ਚੋਂ ਮਾਨਤਾਨ ਹੋ ਜਾਊਗਾ।
ਹਾਂਜੀ,
ਲਓ ਵੀ ਦੋਸਤੋ, ਪਚਾਸੀ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਵਹਿੜ ਇਹ ਵੀ ਚੰਗੀ ਆ। ਸੋ ਇਹਦੀਆਂ ਵੀ ਤੁਹਾਨੂੰ ਆਪਾਂ ਧਾਰਾਂ ਮਾਰ ਕੇ ਨਾ ਤੇ ਫੁੱਲ ਤਸੱਲੀ ਆਪਾਂ ਤੁਹਾਨੂੰ ਇਹਦੀ ਵੀ ਕਰਾ ਦਿੰਨੇ ਆ।
ਚੋਣ ਚਾਣ ਦਾ ਨਲਕੇ ਵਰਗਾ ਲੱਗਿਆ,
ਦੇਖੋ, ਚਵਾਈ ਇਹਦੀ ਵੀ ਬਹੁਤ ਚੰਗੀ ਆ, ਮੋਟੀ ਚਵਾਈ ਆ, ਬਹੁਤ ਵਧੀਆ।
ਠੰਡੀ ਠੁੰਡੀ ਦਾ ਬਹੁਤ ਆ। ਗੱਲ ਕਰ ਵੀ ਥੋੜਾ ਜਿਹਾ ਖਾਲੀ ਦਾ ਕਰਕੇ ਜਾਗਦੀ ਆ, ਗੱਡੀ ਤੋਂ ਡਰੀ ਵੀ ਆ ਨਾ, ਚੜ੍ਹਦੀ ਕਰਕੇ ਗੱਡੀ 'ਚ
ਹਾਂ, ਤੇ ਨਿਆਣਾ ਨੂੰ ਨਾ ਕੋਈ ਇਹਦੇ ਵੀ ਨਹੀਂ ਪਾਇਆਗਾ, ਉਵੇਂ ਹੀ ਇਹ ਚੋਣ ਲੱਗ ਗਿਆ ਬਈ ਹਨਾ। ਦੇਖ ਸਕਦੇ ਹੋ ਤੁਸੀਂ, ਇਹ ਵੀ ਪੂਰੀ ਫੁੱਲ ਸੀਲ ਹੈ, ਠੰਡੀ ਹੈ, ਤੇ ਚਵਾਈ ਚਵੂਈ ਇੱਕ ਨੰਬਰ ਹੈ ਇਹਦੀ ਵੀ। ਦੇਖੋ,
ਜਾਗ ਜਾਂਦਾ। ਕਈ ਵਾਰੀ ਪਸ਼ੂ ਘਰੋਂ ਘਰੋਂ ਨਹੀਂ ਕੱਢਾਂ।
ਹੂੰ, ਘਰੇਲੂ ਹੋਊਗੀ ਹਨਾ,
ਹਾਂ, ਘਰੂ ਹੈਗੀ, ਖੁੱਲੇ ਖੱਲੇ ਪਸ਼ੂ ਜਿਹੜੇ ਫਾਰਮ ਦੇ ਆ ਉਹ ਫਰਕ ਪੈ ਜਾਂਦਾ।
ਘਰੇਲੂ ਵਹਿੜ ਆ, ਤਾਂ ਕਰਕੇ ਥੋੜਾ ਜਿਹਾ ਨਾ ਖਾਲੀ ਤੋਂ ਜਗਦੀ ਸੀ, ਉਦਾਂ ਕੋਈ ਚੱਕਰ ਨਹੀਂ ਹੈਗਾ।
ਹਾਂਜੀ ਹਾਂਜੀ,
ਤੇ ਤੀਜੇ ਨੰਬਰ ਤੇ ਆ ਗਈ ਤਕਰੀਬਨ ਬਲੈਕ ਕਲਰ ਦੇ ਵਿੱਚ ਜ਼ਿਆਦਾ ਵਹਿੜ,
ਇਹ ਜਰਸੀ ਦੇ ਵਿੱਚ ਤੇ ਐਚ ਐਫ ਦੇ ਵਿੱਚ ਮਿਕਸ ਹੈਗੀ ਬੱਚੀ।
ਕ੍ਰਾਸ ਆ ਨਾ ਜਰਸੀ ਦਾ ਤੇ ਐਚ ਐਫ ਦਾ।
ਹਾਂ, ਮਾਂ ਇਹਦੀ ਜਰਸੀ ਸੀ, ਮਾਂ ਥੱਲੇ ਦੁੱਧ ਸੀਗਾ ਤੀਹ ਬੱਤੀ ਕਿਲੋ ਦੁੱਧ।
ਹਾਂ, ਠੀਕ ਆ।
ਵਹਿੜ ਨੇ ਵੀ ਚੰਗਾ ਕੱਢਿਆ ਇਹਨੇ, ਮੰਨ ਲਾ ਵੀ ਇਦੋਂ ਪਹਿਲਾਂ ਦੁੱਧ ਸੀਗਾ ਵੀਹ ਲੀਟਰ ਵਹਿੜ ਥੱਲੇ।
ਹੂੰ, ਠੀਕ ਆ।
ਦੁੱਗੀ ਮੂੰਹੋਂ ਹੈ, ਪਹਿਲਾ ਸੂਆ ਹੈ, ਮਗਰਲੇ ਥਣ ਦੀ ਤਿੱਲ ਹੈ ਜਮਾਂਦਰੂ, ਨੇੜੇ ਹੋ ਕੇ ਵਿਖਾ ਦੇ।
ਹੂੰ, ਅੱਛਾ, ਜਮਾਂਦਰੂ ਹੀ ਦਿਲ ਹੈ।
ਹਾਂ, ਦੇ ਲੈ, ਹੈ ਹੀ ਨਹੀਂ ਥਾਣੇ ਦੇ ਲੈ।
ਠੀਕ ਹੈ। ਆਹੋ, ਆ ਥਣ ਹੈ ਨਹੀਂ ਹਨਾ।
ਹਾਂ, ਤੇ ਚੋਣ ਚਾਣ ਦੀ ਅੰਤ ਕੋਈ ਨਹੀਂ, ਮੋਟੀ ਮੋਟੀ ਚੁਆਈ ਹੈ।
ਠੀਕ ਹੈ, ਠੀਕ ਹੈ।
ਤੇ ਹਾਂ, ਤਿੰਨ ਤਾਂ ਬਰਾਬਰ ਬਰਾਬਰ ਓਕੇ ਦੀ ਰਿਪੋਰਟ ਲੈ ਨਾ ਪੁੱਤ।
ਬਾਕੀ ਤਿੰਨ ਸਹੀ ਚੱਲਦੇ ਆ। ਠੀਕ ਆ।
ਲਓ ਵੀ ਇੱਕ ਥਣ ਤੋਂ ਤਿਲ ਆ ਤੇ ਬਾਕੀ ਤਿੰਨੇ ਥਣ ਸਹੀ ਹੈਗੇ।
ਅੱਜ ਦੁੱਧ ਅਗਲਾ ਤੇਰਾਂ ਮੰਨ ਕੇ ਲੈ ਲੈ, ਚੌਦਾਂ ਲੀਟਰ ਹੋਊਗਾ।
ਇਹਦੇ ਵੀ ਤੁਹਾਨੂੰ ਅੱਛਾ ਹੈ ਚੌਦਾਂ ਤੇਰਾਂ ਮੰਨ ਕੇ ਲੈ ਜੇ ਕੋਈ, ਤਸੱਲੀ ਕਰਕੇ ਲੈ ਜੇ ਹਨਾ।
ਹਾਂ
ਤੇ ਧਾਰਾਂ ਧੂਰਾਂ ਇਹਦੀਆਂ ਵੀ ਮਾਰਤੀਆਂ ਤੁਸੀਂ ਦੇਖ ਸਕਦੇ ਹੋ।
ਹਾਂ,
ਤੇ ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਹੈ।
ਬਾਕੀ ਮੱਝਾਂ ਵਰਗਾ ਪੰਜ ਜ਼ੀਰੋ ਫੈਟ ਦਾ ਦੁੱਧ ਹੈ।
ਆਹੋ, ਇਹਦੀ ਫੈਟ ਵੱਧ ਹੋਊਗੀ ਹਨਾ।
ਹਾਂ, ਆਪਣਾ ਤੇਰਾਂ ਜਨਵਰੀ ਤੇ ਚੌਦਾਂ ਜਨਵਰੀ ਦੀ ਇਹਦੀ ਏ ਆਈ ਆਪਣੇ ਆਪ ਕੀਤੀ ਆ ਖੁਦ ਪੂਰਾ।
ਹੂੰ ਅੱਛਾ, ਆਪਾਂ ਆਪ ਕਰਾਈ ਵੀ ਆ।
ਹਾਂ, ਪੂਰਾ ਚੰਗਾ ਸੀਮਨ ਭਰਿਆ, ਵੱਛੀ ਗੱਭਣ ਦੀ ਗਰੰਟੀ ਹੋਈ ਮੰਨ ਲਿਆ ਅਗਲਾ।
ਠੀਕ ਆ ਠੀਕ ਆ।
ਇਹ ਕਿਹੜਾ ਕੋਈ ਰਿਪੀਟਰ ਹੈ?
ਹਾਂ, ਛੋਟੀ ਉਮਰ ਦੇ ਵਿੱਚ ਹੀ ਹੈ।
ਹਾਂ, ਜਿਹਨੇ
ਤੇ ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਨਾ ਦੋ ਮਹੀਨੇ ਹੋਇਆ।
ਅੱਛਾ, ਦੋ ਮਹੀਨੇ ਸੂਈ ਨੂੰ ਹੋ ਗਏ।
ਹਾਂ, ਲਾਸਟ ਤੇ ਦੁੱਧ ਬੱਚੀ ਆਇਆ ਵੀ ਹੋਰ ਵੀ ਬਾਜੂ ਆਪਣੇ ਕੋਲੇ ਮਾਲ ਵਾਲਾ ਪਸ਼ੂ ਉਪਰਾ ਪਰਾਇਆ ਹੋ ਜਾਂਦਾ ਪਸ਼ੂ ਨੂੰ।
ਠੀਕ ਹੈ। ਲਓ ਵੀ ਦੋਸਤੋ, ਹੂੰ ਵੈੜ ਚੰਗੀ ਆ ਦੋਸਤੋ, ਕੱਦ ਵੀ ਵਧੀਆ ਤੇ ਸੰਭੀ ਬਲੀ ਵੀ ਚੰਗੀ ਹੈਗੀ, ਸੁਨੱਖੀ ਹੈ। ਤੇ ਬਸ ਇੱਕ ਜਿਹੜੀ ਕਮੀ ਹੈ ਬਸ ਉਹ ਤਿਲ ਹੈ ਇੱਕ ਪਾਸਿਓਂ।
ਜਿਹੜਾ ਲੈ ਗਿਆ ਵੱਛੀ ਤਿਲਣਾ ਹੁੰਦੀ, ਵੱਛੀ ਦਾ ਅੰਤ ਕੋਈ ਨਹੀਂ ਸੀ।
ਤੇ ਹਾਂ, ਫੇਰ ਕੋਈ ਅੰਤ ਨਹੀਂ ਸੀਗਾ, ਇਹ ਜਮਾਂਦਰੂ ਹੀ ਹੈਗੀ।
ਹਾਂ,
ਤੇ ਬਾਕੀ ਜਿਹੜੇ ਥਣ ਆ ਉਹ ਥਣ ਵਧੀਆ ਹੈਗੇ, ਚੰਗੇ ਹੈਗੇ।
ਬਾਹਲੇ ਚੰਗੇ ਥਣ ਤੇ ਚੋਣ ਚ ਸਵਾਦ ਆ ਜਾਂਦਾ ਜੋ ਪਸਮੇ ਆਉਂਦੀ ਹੈ।
ਬਾਕੀ ਤੁਹਾਨੂੰ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਗਾ, ਥਣ ਵੀ ਤੁਹਾਨੂੰ ਦਿਖਾਤੇ ਆ, ਉਹ ਵੀ ਮੂਹਰਲੇ ਨਾਲ ਮੂਹਰਲੇ ਇੱਕੋ ਜਿਹੇ ਆ ਜਮਾ।
ਹਾਂ, ਬਾਕੀ ਐ ਜਾਨ ਪ੍ਰਾਣ ਪਈ ਹੈ। ਬਾਕੀ ਗੱਲ ਹੋਰ ਹੈ ਵੀ ਆਪਾਂ ਲੋਕ ਅਫਸਰ ਵੱਛੀਆਂ ਦਾ ਭਾਅ ਕਰਦੇ ਇਹ, ਆਪਾਂ ਦੇ ਅਫਸਰਾਂ ਵੱਛੀਆਂ ਦੇ ਭਾਅ ਦਾ ਅਠੱਤੀ ਹਜ਼ਾਰ ਰੁਪਏ ਚੋਂ ਮਾਨਤਾਨ ਕਰਦਾ।
ਤੇ ਨਾੜਾਂ ਨੂੜਾਂ ਚੰਗੀਆਂ ਗੀਆਂ, ਬਹੁਤ ਵਧੀਆ। ਹੂੰ ਠੀਕ ਆ, ਅਠੱਤੀ ਚੋਂ ਮਾਨਤਾਨ ਹੋ ਜਾਊਗਾ।
ਹਾਂ, ਨਾ ਕੋਈ ਮੈਂ ਆਵੇ ਨਾ ਕੋਈ ਗਾਂ ਆਵੇ, ਵੱਛੀ ਦਾ ਭਾਅ ਹੈ।
ਹੂੰ ਸਹੀ ਗੱਲ ਆ। ਦੁੱਧ ਦੁੱਧ ਪੀਣ ਨੂੰ ਵਧੀਆ ਹੈ ਨਾ, ਨਾਲੇ ਫੈਟ ਵਾਲਾ ਦੁੱਧ ਹੋਊਗਾ।
ਦੁੱਧ ਦਾ ਆ ਜਾਂਦਾ ਸਵਾਦ, ਚਿੱਟਾ ਮੱਝਾਂ ਵਰਗਾ ਦੁੱਧ ਆ। ਹਾਂ ਹਾਂ, ਨਾ ਪੁੱਤ,
ਠੀਕ ਆ। ਲਓ ਵੀ ਦੋਸਤੋ,
ਜਿੱਦਾਂ ਦੀ ਇਹ ਆਈ ਆ ਦੂਜੀਆਂ ਦੀ ਸਾਡੀਆਂ ਦੀ ਪੰਜ ਪੰਜ ਫੈਟ ਆਉਂਦੀ ਆ ਵਿੱਚ ਦੁੱਧ ਪਾ ਕੇ ਦਾ।
ਅੱਛਾ ਠੀਕ ਆ।
ਹਾਂ ਹਾਂ,
ਲਓ ਵੀ ਦੋਸਤੋ, ਵੈੜ ਇਹ ਵੀ ਚੰਗੀ ਹੈਗੀ, ਜਰਸੀ ਦੇ ਨਾਲ ਕਰਾਸ ਆ ਗਈ ਤੇ ਫੈਟ ਇਹਦੀ ਵਧੀਆ ਆਉਣੀ ਹੈ। ਤੇ ਬਾਕੀ ਰੇਟ ਇਹਦਾ ਜਾਇਜ਼ ਹੈਗਾ, ਤੇ
ਬਾਕੀ ਜਿਵੇਂ ਗਰਮੀ ਗੁਰਮੀ ਆਉਂਦੀ ਆ ਮੂਹਰੇ ਪ੍ਰਵਾਹ ਨਹੀਂ ਕਰਦੀ, ਹੋਲੇ ਵਰਗੀ ਆ, ਨਾਲੇ ਗੱਭਣ ਤੋਕੜ ਦੀ ਗੱਭਣ ਤੋਕੜ ਹੈ।
ਬਾਕੀ ਇਹਨੇ ਗਰਮੀ ਨਹੀਂ ਮੰਨਣੀ ਗੀ। ਤੇ ਦੁੱਧ ਦਾ ਬਹੁਤ ਵਧੀਆ ਸਾਰੀ ਜਾਊਗੀ, ਗੱਭਣ ਨੇ ਹੋ ਹੀ ਜਾਣਾ ਤਕਰੀਬਨ, ਕਿਉਂਕਿ ਇਹ ਕਿਹੜਾ ਕੋਈ ਆਪਾਂ ਰਿਪੀਟਰ ਕਹਿ ਸਕਦੇ ਹਾਂ ਨਾ, ਛੋਟੀ ਉਮਰ ਦੇ ਵਿੱਚ ਹੀ ਹੈਗੀ।
ਹਾਂਜੀ ਹਾਂਜੀ,
ਤੇ ਇਸ ਤੋਂ ਬਾਅਦ ਆ ਗਈਆਂ ਦੋ ਛੋਟੀਆਂ ਹੀਫਰ। ਇਹਦੀ ਬਾਈ ਕੀ ਡਿਟੇਲ ਆ? ਚਿੱਟੀ ਵੱਛੀ ਦੀ ਕਿੰਨੀ ਕੁ ਉਮਰ ਹੋਊਗੀ?
ਇਹ ਚਿੱਟੀ ਵੱਛੀ ਪੂਰੇ ਫੁੱਲ ਚੰਗੇ ਰਿਕਾਰਡ ਦੀ ਆ, ਰਿਕਾਰਡ ਆਪਾਂ ਅਗਲੇ ਨੂੰ ਦੇ ਦਾਂਗੇ ਸਾਰਾ।
ਹਾਂ ਠੀਕ ਹੈ
ਇਹਦੀ ਮੰਨ ਲਓ ਵੀ ਸਾਢੇ ਕੁ ਦਸ ਮਹੀਨਿਆਂ ਦੀ ਉਮਰ ਹੈ, ਮਹੀਨੇ ਡੇਢ ਮਹੀਨੇ ਤੱਕ ਮੰਨ ਲਓ ਵੀ ਮਾਰਚ ਚ ਇਹਨੇ ਟੀਕਾ ਲੈ ਲੈਣਾ ਬੱਚੀ ਨੇ।
ਠੀਕ ਹੈ, ਥੋੜੇ ਟਾਈਮ ਚ ਲੈ ਲੂ ਟੀਕਾ ਹਨਾ।
ਹਾਂ, ਝੋਲੀ ਝਾਲੀ ਦੀ ਵੱਛੀ ਸਾਫ ਸੁਥਰੀ ਹੈ, ਐਨ ਪਲੇਨ ਪਈ ਆ, ਸਪੇਸ ਪੂਸ ਦੇ ਲੈ ਝੋਲੀ ਵਿਖਾ ਦੇ ਨੇੜੋਂ, ਐਨ ਪੂਰੀ ਲੈ।
ਹੂੰ ਸਹੀ ਗੱਲ ਆ। ਦੇਖੋ
ਹਾਂ, ਚਾਰੇ ਥਣ ਹੈ।
ਥਣ ਬਹੁਤ ਵਧੀਆ ਹੈਗੇ, ਥਣਾਂ ਦੇ ਵਿੱਚ ਸਪੇਸ ਆ, ਇੱਕੋ ਜਿਹਾ ਥਣ ਆ।
ਹਾਂਜੀ, ਝੋਲੀ ਦੇ
ਬਾਕੀ ਝੋਲੀ ਝਾਲੀ ਬਹੁਤ ਵਧੀਆ ਹੈਗੀ ਤੇ ਬਾਕੀ ਪ੍ਰਿੰਟ ਬਹੁਤ ਵਧੀਆ ਹੈਗਾ, ਦੇਖ ਸਕਦੇ ਹੋ ਤੁਸੀਂ, ਫੇਸ ਬਹੁਤ ਸੋਹਣਾ ਹੈਗਾ ਦੇਖੋ।
ਮੂੰਹ ਮਾਂ ਦਾ ਬੜਾ ਸੁਨੱਖਾ ਵਿੱਚ
ਤੇ ਬਾਕੀ ਚੰਗੇ ਸੀਮਨ ਦੀ ਹੋਣੀ ਆ, ਬਾਕੀ ਉਹ ਤੁਸੀਂ ਸਾਰਾ ਬਾਈ ਤੋਂ ਰਿਕਾਰਡ ਤੁਸੀਂ ਲੈ ਸਕਦੇ ਹੋਗੇ।
ਚੰਗੇ ਦੇ ਆ। ਹਾਂ,
ਕੱਦ ਵੀ ਵਧੀਆ ਹੈ ਤੇ ਮੈਂ ਦਾ ਵੀ ਕੱਦ ਹੋਰ ਚੰਗਾ ਕਰ ਜਾਣਾ ਇਹਨੇ, ਕਿਉਂਕਿ ਹਜੇ ਤਾਂ ਛੋਟੀ ਉਮਰ ਦੇ ਵਿੱਚ ਹੀ ਹੈ।
ਇਹਦਾ ਬੱਚੀ ਗੱਟਾ ਗੱਟਾ ਡੇਢ ਗੱਟਾ ਜਿਹਨੇ ਫੀਡ ਦਾ ਚਾਰਤਾ ਲੁੱਕ ਲੁੱਕ ਕਰੂ ਵੱਛੀ।
ਹੂੰ ਥੋੜੀ ਜਿਹੀ ਸੇਵਾ ਦੇ ਨਾਲ ਇਹ ਅੱਗੇ ਬਸ ਗੱਭਣ ਹੋਣ ਵਾਲੀ ਹੈ।
ਕਿਉਂਕਿ ਕਿਉਂਕਿ ਵੱਛੀਆਂ ਛੇਤੀ ਗੱਭਣ ਹੋ ਜਾਂਦੀਆਂ।
ਹਾਂਜੀ,
ਲੱਤਾਂ ਲੁੱਤਾਂ ਕਾਫੀ ਲੰਮੀਆਂ, ਮਜ਼ਬੂਤ ਢਾਂਚੇ ਦੀ ਹੈ, ਖੜਨੀ ਖੁੜਨੀ ਬਾਕੀ ਤੁਸੀਂ ਦੇਖ ਸਕਦੇ ਹੋ ਬਹੁਤ ਚੰਗੀ ਹੈਗੀ।
ਸਿੱਧੀ ਆ, ਪੂਰੀ ਚੰਗੀ।
ਫੇਸ ਬਹੁਤ ਸੋਹਣਾ, ਕੰਨਾਂ ਦੀ ਕੁਆਲਿਟੀ ਦੇਖ ਸਕਦੇ ਹੋ, ਸਾਰੇ ਪੱਖਾਂ ਤੋਂ ਵੱਛੀ ਸੋਹਣੀ ਹੈਗੀ, ਸਾਫ ਸੁਥਰੀ ਹੈ।
ਹਾਂਜੀ,
ਮੈਂ ਤਾਂ ਵੀ ਚੰਗੀ ਵਹਿੜ ਤਿਆਰ ਹੋਊਗੀ।
ਬਹੁਤ ਸੋਹਣੀ ਵਹਿੜ ਬਣਨੀ ਆ।
ਤੇ ਜਿਹਨੂੰ ਪਸੰਦ ਆਉਂਦੀ ਹੈ ਤੁਸੀਂ ਕਾਲ ਕਰ ਸਕਦੇ ਹੋ। ਇਹਦਾ ਰੇਟ ਆ?
ਮਾਂ ਦਾ ਵੀ ਮਾਂ ਦਾ ਵੀ ਦੁੱਧ ਤੂੰ ਐ ਮੰਨ ਲੈ ਵੀਹ ਤੇਤੀ ਚੌਂਤੀ ਕਿਲੋ ਹੈ।
ਹਾਂ, ਮਾਂ ਦਾ ਰਿਕਾਰਡ।
ਰੇਟ ਆਪਾਂ ਜੋੜੇ ਦਾ ਕਰ ਦਾਂਗੇ, ਬਾਕੀ ਕੱਲੀ ਦਾ ਫੋਨ ਤੇ ਜਿਹੜੇ ਹਿਸਾਬ ਨਾਲ ਅਗਲਾ ਮੰਗੂ ਕੱਲੀ ਵੀ ਦੇ ਦਾਂਗੇ ਫੋਨ ਤੇ।
ਅੱਛਾ, ਰੇਟ ਜੋੜੇ ਦਾ ਹੋ ਜੂ।
ਹਾਂ, ਜੋੜੇ ਦਾ ਆਪਾਂ ਕਰ ਦਾਂਗੇ। ਬਸ ਜੋੜੇ ਦਾ ਆਪਾਂ ਰੇਟ ਚੋਂ ਮੰਨ ਲਾ ਵੀ ਜੋੜਾ ਆਪਾਂ ਪੰਤਾਲੀ ਹਜ਼ਾਰ ਤੋਂ ਮਾਨਤਾਨ ਕਰ ਦਾਂਗੇ।
ਠੀਕ ਹੈ, ਪੰਤਾਲੀ ਚ ਜੋੜੇ ਦਾ ਮਾਨਤਾਨ ਹੋ ਜੂ।
ਹਾਂ, ਮਾਨਤਾਨ ਹੋ ਜਾਊਗਾ।
ਠੀਕ ਹੈ,
ਆਹ ਬੱਚਾ ਵੀ ਮੰਨ ਲਾ ਵੀ ਸੱਤ ਕੁ ਮਹੀਨਿਆਂ ਦਾ ਬੱਚਾ ਇਹ, ਮੰਨ ਲਾ ਵੀ ਬੱਚੀ ਦੇ ਇਹਦੇ ਨੇੜੇ ਹੀ ਲੱਗਦਾ।
ਇਹਦੀ ਕਿੰਨੀ ਉਮਰ ਹੋਊ? ਛੇ ਸੱਤ ਮਹੀਨਿਆਂ ਦਾ। ਹੂੰ,
ਪੂਰਾ ਢਾਂਚਾ ਢੋਂਚਾ ਚੰਗਾ ਸੋਹਣਾ, ਲੁਕ ਲੁਕ ਕਰਦਾ, ਪਲਿਆ ਪੁਲਿਆ ਵਾ।
ਇਹ ਵੀ ਸੋਹਣੀ ਆ ਹਨਾ।
ਹਾਂ, ਝੋਲੀ ਝਾਲੀ ਲੈ ਵਿਖਾ ਦੇ ਕੱਲੀ।
ਠੀਕ ਹੈ, ਇਹਦੀ ਝੋਲੀ ਦਿਖਾ ਦਈਏ ਪਹਿਲਾਂ ਆਪਾਂ।
ਲੈ ਪੁੱਤ ਖੜ ਜਾ, ਐਂ ਤੇ ਬਾਹਲੀ ਚੰਗੀ ਝੋਲੀ ਆ ਨਾ ਪੁੱਤ, ਬਾਹਲੇ ਚੰਗੇ ਆ, ਬਾਹਲੇ ਚੰਗੇ ਆ।
ਝੋਲੀ ਇਹਦੀ ਵੀ ਬਹੁਤ ਵਧੀਆ ਹਨਾ। ਥਾਣ ਥਾਣ ਵਾਲੇ ਚੰਗੇ ਆ ਹਨਾ, ਇੱਕੋ ਜਿਹੇ ਥਾਣ ਆ ਤੇ ਮੋਟੇ ਮੋਟੇ ਥਾਣ ਆ, ਬਹੁਤ ਵਧੀਆ।
ਮੂੰਹ ਮੱਥੇ ਦੀ ਕਿੰਨੀ ਪੱਧਰ ਆ ਦੇ।
ਫੇਸ ਦੇਖੋ ਇਹਦਾ, ਫੇਸ ਇਹਦਾ ਵੀ ਬਹੁਤ ਸੋਹਣਾ ਗਾ ਤੇ ਸੋਹਣੀ ਵੱਛੀ ਆ।
ਕੱਲੀ ਕੱਲੀ ਲੈਣੀ ਅਗਲਾ ਫੋਨ ਤੇ ਪੁੱਛ ਲੈ, ਜੋੜਾ ਲੈਣਾ ਅਗਲਾ ਬਸ ਮਾਨਤਾਨ ਪੰਤਾਲੀ ਹਜ਼ਾਰ ਚ ਹੋ ਜੂ।
ਠੀਕ ਆ, ਤੇ ਦੋਵਾਂ ਦਾ ਰੇਟ ਬਾਈ ਨੇ ਦੱਸ ਹੀ ਦਿੱਤਾ, ਉਹਦੇ ਚੋਂ ਮਾਨਤਾਨ ਹੋ ਜਾਊਗਾ। ਤੇ ਜੇ ਕਈ ਵਾਰੀ ਏਦਾਂ ਹੁੰਦਾ ਵੀ ਕਿਸੇ ਨੇ ਕੋਈ ਕੱਲੀ ਕੱਲੀ ਲੈਣੀ ਆ ਤਾਂ ਉਹ ਤੁਸੀਂ ਬਾਈ ਨੂੰ ਕਾਲ ਕਰਕੇ ਕਨਫਰਮ ਕਰ ਸਕਦੇ ਹੋ।
ਹਾਂ, ਕਈ ਕਈ ਵਾਰੀ ਕਈ ਵਾਰੀ ਅਗਲੇ ਨੇ ਛੋਟਾ ਬੱਚਾ ਲੈਣਾ, ਪੈਸੇ ਥੋੜੇ ਲਾਉਣੇ ਹੁੰਦੇ ਆ। ਕਈ ਵਾਰੀ ਅਗਲੇ ਨੇ ਛੋਟਾ ਨਹੀਂ ਲੈਣਾ ਹੁੰਦਾ, ਵੱਡਾ ਲੈਣਾ ਹੁੰਦਾ, ਆਪਾਂ ਉਸ ਹਿਸਾਬ ਨਾਲ ਦੇ ਦਾਂਗੇ।
ਹਾਂ, ਸਹੀ ਗੱਲ ਆ। ਹੂੰ, ਸਹੀ ਗੱਲ ਆ। ਕੱਲੀ ਕੱਲੀ ਦਾ ਤੁਸੀਂ ਰੇਟ ਕਨਫਰਮ ਕਰ ਸਕਦੇ ਹੋ।
ਹਾਂ ਹਾਂ ਪੁੱਤਰ,
ਵੈਸੇ ਤਾਂ ਤੁਸੀਂ ਦੋਵੇਂ ਹੀ ਖਰੀਦ ਲਿਓ ਕਿਉਂਕਿ ਦੋਨੇ ਹੀ ਵਧੀਆ ਗਈਆਂ, ਤੇ ਤੁਹਾਡਾ ਥੋੜਾ ਜਿਹਾ ਮਾਣ ਤਾਣ ਜ਼ਿਆਦਾ ਹੋ ਜੂ, ਨਾਲੇ ਤਾਂ ਇਕੱਠੀਆਂ ਖਰੀਦ ਲਓਗੇ।
ਦੋਨੇ ਚੀਜ਼ਾਂ ਆ ਵੀ ਤੋਕੜ ਗਾਂ ਦਾ ਭਾਅ, ਨਾਲੇ ਖਰਚਾ ਬਚ ਜਾਂਦਾ, ਨਾਲੇ ਪਸ਼ੂ ਦਾ ਜੀ ਲੱਗਿਆ ਵਾ ਬਣ ਜਾਂਦਾ ਪਸ਼ੂ ਨਾਲ ਹੀ।
ਹਾਂ, ਸਹੀ ਗੱਲ ਆ, ਸਹੀ ਗੱਲ ਆ, ਇਕੱਠੀਆਂ ਹੀ ਜਾ ਵੜਨਗੀਆਂ।
ਹਾਂਜੀ।
ਤੇ ਵੱਛੀਆਂ ਦੋਵੇਂ ਹੀ ਵਧੀਆ ਗਈਆਂ, ਚੰਗੀਆਂ ਗਈਆਂ, ਵਧੀਆ ਬਰੀਡ ਚ ਆ, ਸਾਫ ਸੁਥਰੀਆਂ ਗਈਆਂ। ਦੋਵੇਂ ਖਰੀਦ ਲਓਗੇ ਤਾਂ ਜ਼ਿਆਦਾ ਵਧੀਆ ਹੈਗਾ, ਕਿਉਂਕਿ ਕਿਰਾਇਆ ਇੱਕ ਦਾ ਵੀ ਪੈਣਾ ਹੀ ਆ ਤੇ ਕੋਈ ਜ਼ਿਆਦਾ ਫਰਕ ਨਹੀਂ ਹੈਗਾ ਹੈਗਾ। ਤੇ ਆਪਦੀ ਤਸੱਲੀ ਤੁਸੀਂ ਕਰ ਸਕਦੇ ਹੋ। ਤੇ ਬਾਕੀ ਜਿੰਨੇ ਵੀ ਤੁਹਾਨੂੰ ਨਗ ਦਿਖਾਏ ਆ, ਸਾਰਿਆਂ ਦੀ ਫੁੱਲ ਡਿਟੇਲ ਤੁਹਾਨੂੰ ਆਪਾਂ ਲੈ ਕੇ ਦੇਤੀ, ਰੇਟ ਦੱਸਤਾ, ਸਾਰੀ ਡਿਟੇਲ ਦੱਸਤੀ। ਤੇ ਜੋ ਦੁੱਧ ਹੈ ਜਾਂ ਜੋ ਤੋਕੜ ਗੱਭਣ ਹੈ ਉਹ ਤੁਸੀਂ ਚੈੱਕ ਕਰਾ ਕੇ ਲਿਆ ਸਕਦੇ ਹੋ। ਤਸੱਲੀ ਅੱਗੇ ਫੁੱਲ ਤੁਸੀਂ ਕਰਨੀ ਹੈ। ਤੇ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।